ਭੁੱਕੀ, ਅਫੀਮ ਪੰਜਾਬ ਦੀਆਂ ਰਵਾਇਤੀ ਨਸ਼ਿਆਂ 'ਚ ਗਿਣੇ ਜਾਂਦੇ, ਤਾਂ ਹੁਣ ਚਿੱਟੇ ਡਰੱਗ ਇੰਜੈਕਸ਼ਨਸ ਦੀ ਗੱਲ ਚੱਲ ਰਹੀ ਹੈ, ਤਾਂ ਕੀ ਇਹਨਾਂ ਟੀਕਿਆਂ ਤੋਂ, ਅ, ਚਿੱਟੇ ਤੋਂ ਹਟਣ ਦੇ ਲਈ ਸਾਨੂੰ ਭੁੱਕੀ ਤੇ ਅਫੀਮ ਤੇ ਸ਼ਿਫਟ ਹੋਣਾ ਚਾਹੀਦਾ?
ਹੂੰ ਹੂੰ ਫਿਰ ਚਿੱਟਾ ਆ ਹੀ ਕਿਉਂ ਗਿਆ ਇਨ ਦਾ ਫਰਸਟ ਪਲੇਸ, ਜਦੋਂ ਪਹਿਲਾਂ ਹੀ ਮਿਲ ਰਹੀ ਸੀ?
ਹੂੰ
ਅਫੀਮ ਭੁੱਕੀ ਦਾ ਕਲਚਰ ਜਿਹੜਾ ਹੈ ਸਾਡਾ ਚੱਲਦਾ ਰਿਹਾ, ਸ਼ਰਾਬ ਪੀਂਦੇ ਸੀ, ਬੜਾ ਨਾਰਮਲਾਈਜ਼ ਹੋ ਗਿਆ ਕਿ ਹਾਂ ਚਲੋ ਇਹ ਤਾਂ ਆਮ ਜਿਹੀ ਗੱਲ ਹੈ।
ਹੂੰ
ਉਹ ਸਾਡੇ ਕਲਚਰਲ ਪ੍ਰੈਕਟਿਸਿਸ ਦਾ ਇੰਨਾ ਹਿੱਸਾ ਬਣ ਗਿਆ ਕਿ ਸਾਡੇ ਪੰਜਾਬੀਆਂ ਤੋਂ ਜ਼ਿਆਦਾ ਕਿਸੇ ਨੇ ਵੀ ਸ਼ਰਾਬ ਨੂੰ ਗਾਣਿਆਂ ਦੇ ਵਿੱਚ ਗਲੈਮਰਾਈਜ਼ ਨਹੀਂ ਕੀਤਾ।
ਭੁੱਕੀ, ਅਫੀਮ ਪੰਜਾਬ ਦੀਆਂ ਰਵਾਇਤੀ ਨਸ਼ਿਆਂ 'ਚ ਗਿਣੇ ਜਾਂਦੇ ਆ, ਤਾਂ ਹੁਣ ਚਿੱਟੇ ਡਰੱਗ ਇੰਜੈਕਸ਼ਨਸ ਦੀ ਗੱਲ ਚੱਲ ਰਹੀ ਹੈ, ਤਾਂ ਕੀ ਇਹਨਾਂ ਟੀਕਿਆਂ ਤੋਂ, ਅ, ਚਿੱਟੇ ਤੋਂ ਹਟਣ ਦੇ ਲਈ ਸਾਨੂੰ ਭੁੱਕੀ ਤੇ ਅਫੀਮ ਤੇ ਸ਼ਿਫਟ ਹੋਣਾ ਚਾਹੀਦਾ?
ਹਾਂਜੀ। ਹੂੰ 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 ਹੂੰ
ਬਹੁਤ ਪੋਲੀਟੀਸ਼ੀਅਨ ਇਸ ਦਾ ਹਾ ਦਾ ਨਾਰਾ ਮਾਰਦੇ ਨੇ, ਅ, ਖਸਖਸ ਦੀ ਖੇਤੀ ਦੀ ਬਹੁਤ ਮੰਗ ਉੱਠਦੀ ਹੈ ਕਿ ਖੇਤੀ ਖ- ਖਸਖਸ ਦੀ ਖੋਲ ਦੇਣੀ ਚਾਹੀਦੀ ਹੈ।
ਹੂੰ ਹਾਂ
ਰਾਜਾ ਵੜਿੰਗ ਓਪਨਲੀ ਕਹਿੰਦੇ ਨੇ, ਕਹਿੰਦੇ ਚਿੱਟਾ ਇੱਕਣ ਖਤਮ ਖਤਮ ਹੀ ਨਹੀਂ ਹੋ ਸਕਦਾ।
ਅ ਉਹ ਇਹਦੇ ਪਿੱਛੇ ਲੁਕੀ ਹੋਈ ਇੱਕ ਚੀਜ਼ ਨਹੀਂ ਦੱਸਦੇ। ਫੋਰ ਐਗਜ਼ਾਮਪਲ ਚਲੋ ਆਪਾਂ ਲਾਈਏ, ਜਦੋਂ ਚਿੱਟਾ ਨਹੀਂ ਆਇਆ ਸੀ ਉਦੋਂ ਅਫੀਮ ਭੁੱਕੀ ਤਾਂ ਚੱਲ ਹੀ ਰਹੀ ਸੀ।
ਹੂੰ ਹੂੰ ਹੂੰ
ਕੁਝ ਸਾਲ ਪਹਿਲਾਂ ਤੱਕ ਬਲਕਿ ਮੈਂ I think ਮੇਰੇ ਕੁਝ ਜਾਣਕਾਰ ਹੈਗੇ ਆ, ਕੁਝ ਰਿਸ਼ਤੇਦਾਰ ਹੈਗੇ ਜਿਹੜੇ ਕਿ ਆਪ ਹੀ ਸਰਕਾਰੀ ਹਸਪੀਟਲ ਤੋਂ ਅਫੀਮ ਲੈਂਦੇ ਹੁੰਦੇ ਸੀ, ਉੱਤੇ ਉਹਨਾਂ ਦੇ ਕਾਰਡਸ ਬਣਦੇ ਹੁੰਦੇ ਸੀ ਅਫੀਮ ਦੇ, ਹਨਾ।
ਹੂੰ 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 ਹੂੰ
ਤੇ ਬਹੁਤ ਸਾਰੇ ਲੋਕ ਈਜ਼ੀਲੀ ਲੈ ਆਉਂਦੇ ਹੁੰਦੇ ਸੀ, ਰਾਜਸਥਾਨ ਤੋਂ ਲਿਆਉਂਦੇ ਹੁੰਦੇ ਸੀ। ਜਾਂ ਚਿੱਟੇ ਚੁੱਟੇ ਦਾ ਟ੍ਰੈਂਡ ਨਹੀਂ ਸੀਗਾ, ਅਸੀਂ ਬਜ਼ੁਰਗਾਂ ਤੋਂ ਸੁਣਿਆ, ਠੀਕ ਹੈ, ਉਹ ਬੜੀ ਈਜ਼ੀਲੀ ਲਿਆਉਂਦੇ ਸੀ।
ਹੂੰ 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 ਹੂੰ
ਫਿਰ ਫਿਰ ਚਿੱਟਾ ਆ ਹੀ ਕਿਉਂ ਗਿਆ ਇਨ ਦਾ ਫਰਸਟ ਪਲੇਸ, ਜਦੋਂ ਪਹਿਲਾਂ ਹੀ ਮਿਲ ਰਹੀ ਸੀ?
ਹੂੰ ਹੂੰ
ਸੋ ਇੱਥੇ ਉਹ ਉਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਨਸ਼ਾ ਕਰਨ ਦਾ ਆਪਣਾ ਇੱਕ ਬਿਹੇਵੀਅਰ ਹੁੰਦਾ।
ਹੂੰ ਹੂੰ
ਆਪਾਂ ਡਿਊ ਟੂ ਸਮ ਰੀਜ਼ਨਸ ਕੋਈ ਨਸ਼ਾ ਕਰਦੇ ਹਾਂ, ਨਸ਼ਾ ਕੁਝ ਵੀ ਹੋ ਸਕਦਾ, ਕੋਈ ਸ਼ਰਾਬ ਹੋਵੇ, ਭੁੱਕੀ ਹੋਵੇ, ਫੀਮ ਹੋਵੇ।
ਹੂੰ ਹੂੰ ਹੂੰ
ਨਸ਼ਾ ਕਰਨਾ ਇੱਕ ਬਿਹੇਵੀਅਰ ਹੈ ਤੇ ਉਸ ਬਿਹੇਵੀਅਰ ਨੂੰ ਹੀ ਬਿਮਾਰੀ ਸਮਝਣਾ ਚਾਹੀਦਾ, ਨਾ ਕਿ ਟਾਈਪ ਆਫ ਸਬਸਟੈਂਸ ਨੂੰ।
ਹੂੰ ਹੂੰ
ਨਸ਼ਾ ਸ਼ਰਾਬ ਮੇਂ ਹੋਤਾ ਤੋ ਨਾਚਤੀ ਬੋਤਲ, ਉਹ ਗਾਣੇ ਚ ਹੈ ਨਾ, ਅਮਿਤਾਭ ਬੱਚਨ ਨੇ ਕਿਹਾ ਹੋਇਆ ਵੀ ਜੇ ਸ਼ਰਾਬ ਹੀ ਖਰਾਬ ਹੁੰਦੀ ਤਾਂ ਉਹ ਆਪ ਹੀ ਨੱਚਦੀ ਫਿਰਦੀ।
ਹਾਂ ਹਾਂ ਹਾਂ
ਐਕਚੁਅਲੀ ਉਹ ਉਹਨੂੰ ਪੀਣ ਵਾਲਾ ਜਿਹੜਾ ਹੈ ਨਾ, ਉਹਦੇ ਉਹ ਕੀ ਅਸਰ ਕਰਦੀ ਹੈ ਉਹਦੇ ਨਾਲ ਹੁੰਦਾ, ਤੇ ਉਹ ਕਿਹੜੇ ਗਮਾਂ ਨੂੰ ਲੁਕਾਉਣ ਵਾਸਤੇ ਉਹ ਸ਼ਰਾਬ ਪੀ ਰਿਹਾ।
ਹਾਂ ਹੂੰ
ਜੇ ਉਹਨੂੰ ਸ਼ਰਾਬ ਅੱਜ ਨਹੀਂ ਦਈਏ ਤਾਂ ਉਹ ਕੁਝ ਹੋਰ ਕਰ ਲੇਗਾ, ਉਹ ਅਫੀਮ ਖਾ ਲੇਗਾ।
ਹੂੰ ਹੂੰ
ਅਫੀਮ ਮੰਨ ਲਓ ਮੈਂ ਕੋਈ ਬਾਹਰੋਂ ਕੋਈ ਹੋਰ ਬੰਦਾ ਆਇਆ ਜਿਹੜਾ ਇੰਡੀਆ ਦੇ ਖਿਲਾਫ ਕੁਝ ਕਰਨਾ ਚਾਹੁੰਦਾ ਸਾਜ਼ਿਸ਼, ਮੈਂ ਕੱਲ ਨੂੰ ਕੋਈ ਹੋਰ ਚੀਜ਼ ਲਾਂਚ ਕਰ ਦੂੰਗਾ, ਚਿੱਟਾ ਬੰਦ ਕਰ ਲਵਾਂਗੇ, ਠੀਕ ਹੈ, ਚਿੱਟੇ ਤੋਂ ਬਾਅਦ ਕੁਝ ਹੋਰ ਆ ਜਾਏਗਾ ਨਵਾਂ।
ਹੂੰ ਹੂੰ ਹੂੰ
ਲੋਕ ਆਪਣੇ ਨਸ਼ੇ ਦੀ ਵੈਰਾਈਟੀ ਚੇਂਜ ਕਰਨਗੇ ਕਿਉਂਕਿ ਯੂਜ਼ ਟੂ ਹੋ ਜਾਣਗੇ।
ਜਿਵੇਂ ਹੁਣ ਤੁਸੀਂ ਗਾਣਿਆਂ ਦਾ ਜ਼ਿਕਰ ਕਰਿਆ, ਬਾਲੀਵੁੱਡ 'ਚ ਦਿਲ ਟੁੱਟ ਜਾਂਦਾ ਤਾਂ ਉਹ ਵੀ ਸ਼ਰਾਬ ਪੀਂਦਾ, ਵਿਆਹ ਰੱਖਦੇ ਆ ਤਾਂ ਉਹ ਵੀ ਸ਼ਰਾਬ ਪੀਂਦੇ ਆ।
ਬਿਲਕੁਲ ਬਿਲਕੁਲ।
ਤਾਂ ਮੇਰਾ ਸਵਾਲ ਇਹ ਹੈ ਕਿ ਨਸ਼ਾ ਆਪਣੀ ਚੁਆਇਸ ਹੈ ਜਾਂ ਇਹ ਇੱਕ ਡਿਜ਼ੀਜ਼ ਹੈ?
ਨਸ਼ਾ ਇੱਕ ਕੁਝ ਕਾਰਨ ਕਰਕੇ ਨਸ਼ਾ ਪਹਿਲਾਂ ਚੁਆਇਸ ਬਣਦੀ ਹੈ।
ਹੂੰ
ਮਤਲਬ ਪਹਿਲਾਂ ਮੈਂ ਤੁਹਾਨੂੰ ਵਿੱਚ ਵਾਲੀ ਗੱਲ ਹਜੇ ਲੁਕੋ ਲੈਂਦੇ ਆ, ਤੁਸੀਂ ਕੋਈ ਚੁਆਇਸ ਕੀਤੀ ਡਿਊ ਟੂ ਸਮ ਰੀਜ਼ਨ।
ਹੂੰ ਭੁੱਕੀ, ਅਫੀਮ ਪੰਜਾਬ ਦੀਆਂ ਰਵਾਇਤੀ ਨਸ਼ਿਆਂ 'ਚ ਗਿਣੇ ਜਾਂਦੇ, ਤਾਂ ਹੁਣ ਚਿੱਟੇ ਡਰੱਗ ਇੰਜੈਕਸ਼ਨਸ ਦੀ ਗੱਲ ਚੱਲ ਰਹੀ ਹੈ, ਤਾਂ ਕੀ ਇਹਨਾਂ ਟੀਕਿਆਂ ਤੋਂ, ਅ, ਚਿੱਟੇ ਤੋਂ ਹਟਣ ਦੇ ਲਈ ਸਾਨੂੰ ਭੁੱਕੀ ਤੇ ਅਫੀਮ ਤੇ ਸ਼ਿਫਟ ਹੋਣਾ ਚਾਹੀਦਾ?
ਹੂੰ ਹੂੰ ਫਿਰ ਚਿੱਟਾ ਆ ਹੀ ਕਿਉਂ ਗਿਆ ਇਨ ਦਾ ਫਰਸਟ ਪਲੇਸ, ਜਦੋਂ ਪਹਿਲਾਂ ਹੀ ਮਿਲ ਰਹੀ ਸੀ?
ਹੂੰ
ਅਫੀਮ ਭੁੱਕੀ ਦਾ ਕਲਚਰ ਜਿਹੜਾ ਹੈ ਸਾਡਾ ਚੱਲਦਾ ਰਿਹਾ, ਸ਼ਰਾਬ ਪੀਂਦੇ ਸੀ, ਬੜਾ ਨਾਰਮਲਾਈਜ਼ ਹੋ ਗਿਆ ਕਿ ਹਾਂ ਚਲੋ ਇਹ ਤਾਂ ਆਮ ਜੀ ਗੱਲ ਹੈ। ਉਹ ਸਾਡੇ ਕਲਚਰਲ ਪ੍ਰੈਕਟਿਸਿਸ ਦਾ ਇੰਨਾ ਹਿੱਸਾ ਬਣ ਗਿਆ ਕਿ ਸਾਡੇ ਪੰਜਾਬੀਆਂ ਤੋਂ ਜ਼ਿਆਦਾ ਕਿਸੇ ਨੇ ਵੀ ਸ਼ਰਾਬ ਨੂੰ ਗਾਣਿਆਂ ਦੇ ਵਿੱਚ ਗਲੈਮਰਾਈਜ਼ ਨਹੀਂ ਕੀਤਾ।